ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੰਗਰੇਜ਼ ਗੁਰਾਇਆ, ਮੈਂ ਆਪਣੇ ਖੇਤ ਵਿੱਚ ਵਿਜ਼ਿਟ ਕਰਨ ਇਸ ਟਾਈਮ ਆਉਣਾ ਆ। ਵਿੱਚ ਵਿੱਚ ਤੁਹਾਨੂੰ ਅਨਾਰ ਦੇ ਪੇਡੇ ਵੀ ਦਿਸੇ ਹੋਣੇ ਨੇ। ਮੈਂ ਫਰੂਟ ਵੀ, ਫਲ ਵੀ ਲਾਉਂਦਾ ਵਾਂ ਜੀ। ਪਾਲਕ ਆ, ਮੇਥਰੇ, ਗੋਭੀ, ਮਟਰ, ਉਹ ਨਜ਼ਰ ਮਾਰੋ ਤੋੜ, ਫੁੱਲ ਵੀ ਨੇ, ਨਿੰਬੂ ਵੀ ਨੇ। ਆਹ ਬਰਸੀਨ ਦੂਜੀ ਕਾਟ ਹੋ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਆ ਕੇ। ਆਹ ਵਾਲੀ, ਆਹ ਦੂਜੀ ਕਾਟ ਹੈ। ਗੁੱਸਾ ਨਾ ਕਰਿਆ ਕਰੋ ਜੇ ਮੈਂ ਤੁਹਾਨੂੰ ਆਪਣੇ ਮਨ ਦੀ ਗੱਲ ਦੱਸਣਾ। ਜੈਵਿਕ ਖੇਤੀ ਕਰੋ। ਸਾਰੀ ਤਰ੍ਹਾਂ ਦੀ ਜੜੀ ਬੂਟੀਆਂ ਮੇਰੇ ਫਾਰਮ 'ਤੇ ਨੇ, ਆ ਕੇ ਚੈੱਕ ਕਰ ਸਕਦੇ ਨੇ। ਆਹ ਲੀਵਰ ਵਾਸਤੇ ਬੜੀ ਵਧੀਆ ਟੋਨਿਕ ਹੈ। ਆਹ ਜਿਹਨੂੰ ਆਂਹਦੇ ਨੇ ਕਾਲੀ ਬਬੂਕ, ਪਤਾ ਨਹੀਂ ਕੀ ਇਹਨੂੰ ਕਹਿੰਦੇ ਨੇ। ਆਹ ਵੇਖ ਲਓ, ਆਹ ਪੇਡਾ ਵੇਖ ਲਓ ਜੀ। ਇਹ ਆਹ ਵੇਖੋ ਜੀ, ਇਹ ਆਹ ਵੇਖੋ, ਆਹ ਮੈਂ ਖੁਦ ਖਾਣ ਲੱਗਾ ਜੀ। ਆਹ ਵੇਖੋ, ਇਹਦੇ ਨਾਲ ਲੀਵਰ ਨਹੀਂ ਖਰਾਬ ਹੁੰਦਾ। ਇਹ ਮੈਂ ਪੇਡੇ 20 ਕੁ ਰੱਖੇ ਹੋਏ ਨੇ ਆਪਣੇ ਫਾਰਮ 'ਤੇ। ਇਹ ਲਾਲ ਪੀਲਾਂ ਵੀ ਇਹਨੂੰ ਕਹਿੰਦੇ ਨੇ ਤੇ ਕਾਲੀਆਂ ਪੀਲਾਂ ਵੀ। ਆਹ ਵੇਖੋ, ਆਹ ਮੈਂ ਖਾਧੇ ਨੇ, ਬੜੀ ਵਧੀਆ ਚੀਜ਼ ਹੈ ਲੀਵਰ ਵਾਸਤੇ। ਜੈਵਿਕ ਦੇ ਨਾਲ ਆਪਾਂ ਕਈ ਜੜੀ ਬੂਟੀਆਂ ਵੀ ਦੱਸਦੇ ਹਾਂ। ਅਮਰੂਦ ਵੀ ਨੇ ਮੇਰੇ ਸਾਹਮਣੇ, ਆਹ ਵੇਖੋ, ਅਮਰੂਦ ਵੀ ਲਾਏ ਹੋਏ ਨੇ। ਆਹ ਮੇਰੀ ਮਸ਼ੀਨ ਹੈ ਜਿਹੜੀ ਚਰਚਾ 'ਚ ਅੱਜ ਕੱਲ੍ਹ ਇੰਡੀਆ ਲੈਵਲ 'ਤੇ, ਮੈਨੂੰ ਅਵਾਰਡ ਵੀ ਮਿਲਿਆ। ਆਹ ਵੇਖੋ, ਆਹ ਤੁਲਸੀ ਹੈ, ਦੋ ਪੱਤੇ ਖਾਓ, ਤੁਹਾਡਾ ਗਲਾ ਖਰਾਬੀ ਹੋਵੇ, ਕੋਈ ਦਿੱਕਤ ਨਹੀਂ ਹੈਗੀ। ਆਹ ਵੇਖੋ, ਇਹ ਬੜੀ ਸ਼ੁੱਧ ਹੈ। ਆਹ ਵੇਖੋ, ਆਹ ਮੈਂ ਖਾ ਰਿਹਾ। ਆਹ ਨਿੰਬੂ ਪਏ ਨੇ, ਆਪਣੇ ਫਾਰਮ ਤੋਂ ਆਏ ਨੇ, ਆਹ ਪਏ ਨੇ। ਹਰ ਚੀਜ਼ ਆਪਾਂ ਰੱਖੀ ਹੋਈ ਹੈ, ਦੇਸੀ ਦੇ ਦੇਸੀ ਹਾਂ। ਇਹ ਚੀਜ਼ਾਂ ਇਸ ਦੁਨੀਆ 'ਤੇ ਨਹੀਂ ਮਿਲਦੀਆਂ, ਆਪਾਂ ਖਤਮ ਕਰ ਲਈਆਂ ਨੇ ਪੈਸੇ ਦੇ ਚੱਕਰ 'ਚ, ਨਾ ਕਰੋ। ਆਹ ਦੇਸੀ ਸਪੀਕਰ ਕਦੀ ਨਹੀਂ ਮਿਲੇਗਾ, ਆਹ ਮੇਰੇ ਫਾਰਮ 'ਤੇ ਨੇ, ਆ ਕੇ ਵੇਖ ਲਓ। ਯਮਲੇ ਜੱਟ ਦੇ ਗਾਣੇ ਲਾਉਂਦਾ, ਵਧੀਆ ਗਾਣੇ ਹੀ ਸੁਣਨੇ ਆ। ਆਹ ਅੰਬ ਹੈ ਦੇਸੀ, ਆਹ ਵੇਖੋ, ਆਹ ਸ਼ਤੂਤ ਹੈ, ਬਹੁਤ ਵਧੀਆ ਪੇਡਾ ਹੈ। ਆਹ ਦੇਸੀ ਬੇਰੀ ਹੈ, ਵੇਖ ਲਓ ਜੀ, ਕਿਤੇ ਵੀ ਕੋਈ ਝੂਠ ਨਹੀਂ ਹੋਏਗਾ ਜੀ। ਆਹ ਗੰਨੇ ਵੇਖ ਲਓ, ਬਗੈਰ ਖਾਦ ਤੋਂ। ਕੰਮ ਕਰੋ, ਲਗਜ਼ਰੀ ਗੱਡੀਆਂ ਤੇ ਫਿਰੋ, ਇੱਦਾਂ ਦੀ ਕੋਈ ਗੱਲ ਨਹੀਂ। ਆਹ ਵੇਖੋ, ਚਤਕਰਾਏ ਦੀ ਪੂਤਨਾ ਬਣਾ ਕੇ ਚਟਨੀ ਖਾਓ, ਕੋਈ ਦਿੱਕਤ ਨਹੀਂ ਹੈਗੀ ਤੁਹਾਨੂੰ। ਆਹ ਸੋਲਰ ਲਾਈਟ ਹੈ, ਅਸੀਂ ਪਾਣੀ ਪੂਣੀ ਦੀ ਵੀ ਕੋਈ ਦਿੱਕਤ ਨਹੀਂ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਜੀ ਸਾਰੇ ਪ੍ਰੂਫ। ਆਹ ਜਿਹੜੀ ਦੁਨੀਆ ਤਾਰੀਫ ਕਰਦੀ ਆਂਵਲਾ, ਆਹ ਵੇਖ ਲਓ। ਹਰ ਚੀਜ਼ ਆਪਾਂ ਲਾਉਂਦੇ ਹਾਂ, ਹਰ ਚੀਜ਼ ਦੀ ਆਪਾਂ ਨੂੰ ਸ਼ੌਂਕ ਹੈ। ਆਹ ਗੋਭੀ ਦੀ ਪਨੀਰੀ, ਮੇਥਰੇ ਆ, ਸਾਰੇ ਤੁਹਾਡੇ ਸਾਹਮਣੇ ਨੇ ਜੀ। ਇਹਨਾਂ ਵਿੱਚ ਕੋਈ ਵੀ ਦਵਾਈ ਨਹੀਂ। ਆਪਣਾ ਆਰਾਮ ਨਾਲ ਖਾਓ ਔਰ ਜ਼ਿੰਦਗੀ ਦੇ ਗੁਣ ਗਾਓ।